ਸਤਿ ਸ਼੍ਰੀ ਅਕਾਲ ਜੀ। ਅਸੀਂ ਹਾਂ ਕੌਰ ਬੁਟੀਕ ਤੂਰਾਂ ਤੋਂ। ਅੱਜ ਆਪਾਂ ਸਟੇ੍ਟ ਸਲਵਾਰ ਦੀ ਕਟਿੰਗ ਕਰਾਂਗੇ। ਇਹਦੇ ਲਈ ਆਪਾਂ ਨੇ ਕੱਪੜੇ ਨੂੰ ਫੋਰ ਸਲਵਾਰ ਦੀ ਲੰਬਾਈ ਛੱਤੀ ਇੰਚ ਹੈ ਤੇ ਆਪਾਂ ਨੇ ਇੰਚੀ ਟੇਪ ਨੂੰ ਚਾਰ ਇੰਚ ਉੱਪਰ ਚੱਕ ਕੇ ਬੱਤੀ ਇੰਚ ਤੇ ਨਿਸ਼ਾਨ ਲਗਾ ਲੈਣਾ ਤੇ ਦੂਸਰੀ ਸਾਈਡ ਤੋਂ ਵੀ ਆਪਾਂ ਨੇ ਬੱਤੀ ਇੰਚ ਤੇ ਨਿਸ਼ਾਨ ਲਗਾ ਲੈਣਾ। ਜਿਹੜਾ ਆਪਾਂ ਨੇ ਪੌਂਚਾ ਰੱਖਣਾ ਹੈ ਉਹ ਬੰਦ ਵਾਲੀ ਸਾਈਡ ਤੋਂ ਰੱਖਣਾ ਵਾ, ਬੱਤੀ ਇੰਚ ਦਾ ਨਿਸ਼ਾਨ ਲਗਾ ਕੇ ਇੱਧਰੋਂ ਆਪਾਂ ਪੌਂਚਾ ਰੱਖਾਂਗੇ। ਜਿਹੜਾ ਪੌਂਚਾ ਆਪਾਂ ਨੇ ਰੱਖਣਾ ਹੈ ਉਹਦੀ ਜਿਹੜੀ ਚੌੜਾਈ ਰੱਖਣੀ ਆਪਾਂ ਨੇ ਲੂਜ਼ਿੰਗ, ਉਹ ਆਪਾਂ ਨੇ ਸਾਢੇ ਸੱਤ ਇੰਚ ਰੱਖਣੀ ਆ ਤੇ ਆਪਾਂ ਹੁਣ ਇੱਥੇ ਸਾਢੇ ਸੱਤ ਤੇ ਨਿਸ਼ਾਨ ਲਗਾ ਲੈਣਾ। ਇੱਕ ਇੱਕ ਨਿਸ਼ਾਨ ਆਪਾਂ ਨੇ ਐਕਸਟਰਾ ਲਗਾਉਣਾ, ਮਾਰਜਨ ਰੱਖਣਾ ਵਾ। ਤੁਸੀਂ ਡੇਢ ਇੰਚ ਦੋ ਇੰਚ ਵੀ ਰੱਖ ਸਕਦੇ ਹੋ, ਆਪਾਂ ਦੋ ਇੰਚ ਰੱਖਾਂਗੇ। ਹਿੱਪ ਸਾਈਜ਼ ਇਹਦਾ ਇੱਕੀ ਆ, ਇੱਕੀ ਇੰਚ ਦੇ ਹਿਸਾਬ ਨਾਲ ਆਪਾਂ ਜਿਹੜਾ ਇਹਦਾ ਆਸਨ ਰੱਖਣਾ ਉਹ ਆਪਾਂ ਨੇ ਦੂਸਰੀ ਸਾਈਡ ਤੋਂ ਸਾਢੇ ਦਸ ਤੇ ਰੱਖਾਂਗੇ। ਸਾਢੇ ਦਸ ਤੇ ਨਿਸ਼ਾਨ ਲਗਾ ਕੇ ਡੇਢ ਇੰਚ ਦਾ ਆਪਾਂ ਨਿਸ਼ਾਨ ਅੰਦਰਲੀ ਸਾਈਡ ਨੂੰ ਲਗਾ ਲੈਣਾ। ਸਕੇਲ ਦੀ ਸਹਾਇਤਾ ਦੇ ਨਾਲ ਨਿਸ਼ਾਨ ਲਗਾਉਣਾ, ਆਸਨ ਤੋਂ ਨਿਸ਼ਾਨ ਲਗਾਉਣਾ ਜਿੱਥੋਂ ਆਪਾਂ ਨੇ ਡੇਢ ਇੰਚ ਰੱਖਿਆ ਤੇ ਨੀਚੇ ਆਪਾਂ ਨੇ ਜਿਹੜਾ ਮਾਰਜਨ ਰੱਖਿਆ ਉੱਥੋਂ ਨਿਸ਼ਾਨ ਲਗਾਉਣਾ।
आकाशवाणी से सुन रहे हैं।
ਹਾਂਜੀ, ਨਿਸ਼ਾਨ ਆਪਣੇ ਲੱਗ ਗਏ ਨੇ ਤੇ ਹੁਣ ਜਿੱਥੋਂ ਜਿੱਥੋਂ ਨਿਸ਼ਾਨ ਲਗਾਏ ਆਪਾਂ ਇੱਥੋਂ ਹੀ ਕਟਿੰਗ ਕਰ ਦੇਣੀ ਆ।
ये आकाशवाणी है। अब आप सुन रहे हैं विविध भारती। आप चंडीगढ़ में खबरों से साकेश देवनाथ को शाम के पाँच बजकर पाँच मिनट होने को है। थोड़ी ही देर में आकाशवाणी से हिंदी में समाचार
ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਗਰ ਤੁਹਾਨੂੰ ਵਧੀਆ ਲੱਗਦੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਲਓ ਜੀ, ਹੁਣ ਸਲਵਾਰ ਆ ਜਿਹੜੀ ਆਪਣੀ ਕਟਿੰਗ ਹੋ ਚੁੱਕੀ ਆ ਤੇ ਬਾਕੀ ਹੁਣ ਆਪਾਂ ਬੈਲਟ ਕੱਟਾਂਗੇ।
आकाशवाणी है। अब आप नर्सिंग से समाचार सुनिए।
ਬੈਲਟ ਆਪਾਂ ਜਿਹੜਾ ਕੱਪੜਾ ਆਪਣੇ ਕੋਲ ਬਚ ਗਿਆ ਹੈ ਉਹਦੇ ਵਿੱਚੋਂ ਕੱਟਾਂਗੇ।
प्रधानमंत्री नरेंद्र मोदी ने आज लखनऊ में भारतीय निवेश पर संसद
ਹਾਂਜੀ, ਕੱਪੜਾ ਆਪਣੇ ਕੋਲ ਆਪਾਂ ਡਬਲ ਫੋਲਡ ਕੀਤਾ ਸੀਗਾ, ਆਪਾਂ ਕੱਪੜੇ ਨੂੰ ਸਿੰਗਲ ਲੇਅਰ ਦੇ ਵਿੱਚ ਹੀ ਕਰ ਲੈਣਾ ਵਾ, ਮਤਲਬ ਹੈ ਡਬਲ ਫੋਲਡ ਹੀ ਹੈ ਵੀ, ਪਹਿਲਾਂ ਫੋਰ ਫੋਲਡ ਸੀ।
प्रधानमंत्री ने के बारे में उन्होंने कहा कि वाले मौकों को सुधारों और इसे भारत का
ਬੈਲਟ ਆ ਜਿਹੜੀ ਆਪਣੀ ਆਪਾਂ ਨੇ ਤੇਈ ਇੰਚ ਰੈਡੀ ਰੱਖਣੀ ਆ ਤੇ ਚੌੜਾਈ ਇਹਦੀ ਸਾਢੇ ਸੱਤ ਰੱਖਣੀ ਆ। ਆਪਾਂ ਨੇ ਚੌਵੀ ਇੰਚ ਦਾ ਟੋਟਲ ਕੱਪੜਾ ਉਤਾਰ ਲਿਆ ਏ ਤੇ ਰੈਡੀ ਬੈਲਟ ਜਿਹੜੀ ਆਪਾਂ ਪੰਜ ਇੰਚ ਰੈਡੀ ਰੱਖਾਂਗੇ। ਤੇ ਲਓ ਜੀ, ਆਪਣੀ ਬੈਲਟ ਵੀ ਰੈਡੀ ਹੋ ਗਈ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। Thank you.